ਕਿਸੁ ਹਉ ਸੇਵੀ ਕਿਆ ਜਪੁ ਕਰੀ ਸਤਿਗੁਰ ਪੂਛਉ ਜਾਇ। Whom shall I serve? What shall I chant? I will go and ask the Guru. ਕਿ ਮੈਂ ਕਿਸ ਦੀ ਸੇਵਾ ਕਰਾਂ, ਕਿਸ ਹਉ ਸੇਵੀ, ਵੀ ਮੈਂ ਕਿਵੇਂ ਕਿਸ ਦੀ ਸੇਵਾ ਕਰਨੀ ਹੈ ਤੇ ਕਿਹਦੀ ਮੈਂ ਪੂਜਾ ਅਰਚਨਾ ਕਰਨੀ ਹੈ, ਇਹ ਮੈਨੂੰ ਵਿਧੀ ਵੀ ਸਤਿਗੁਰੂ ਜੀ ਹੀ ਦੱਸ ਸਕਦੇ ਨੇ। ਅਸਲ ਦੇ ਵਿੱਚ ਪੂਜਾ ਪਾਠ, ਵਿਧੀ ਵਿਧਾਨ ਦਾ ਚੱਕਰ ਜੋ ਹੈ, ਇਹਦਾ ਮੇਨ ਧੁਰਾ ਕਿਸੇ ਦੀ ਭਲਾਈ ਨਾਲ ਜੁੜਿਆ ਹੈ। ਅਗਰ ਤੁਸੀਂ ਕਿਸੇ ਦੀ ਭਲਾਈ ਕਰਦੇ ਹੋ, ਕਿਸੇ ਦੇ ਔਖੇ ਟਾਈਮ ਕਿਸੇ ਦੇ ਨਾਲ ਖੜਦੇ ਹੋ, ਤਾਂ ਉਹ ਤੁਹਾਡਾ ਪੂਜਾ ਪਾਠ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਭਗਵਤ ਗੀਤਾ, ਰਮਾਇਣਾ, ਉਪਨਿਸ਼ਦ, ਜੁਪੀਟਰ, ਅਥਰਵ, ਸਾਮ, ਰਿਗ ਵੇਦ, ਜਜਰ, ਜਿਹੜਾ ਮਰਜ਼ੀ ਲੈ ਲਓ, ਸਭ ਦਾ ਭਲੇ ਨਾਲ ਹੀ ਲਿੰਕ ਹੈ। ਕੋਈ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਰਾਮਦਾਸ ਕਹਿ ਰਿਹਾ, ਕੋਈ ਗੋਡ ਕਹਿ ਰਿਹਾ, ਇਹਦਾ ਮਤਲਬ ਤਾਂ ਭਲੇ ਦੇ ਨਾਲ ਹੀ ਹੈ ਨਾ। ਹਜ਼ਰਤ ਯਸ਼ੂ ਜੀ ਨੇ, ਹਜ਼ਰਤ ਮੁਹੰਮਦ ਜੀ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਸ੍ਰੀ ਕ੍ਰਿਸ਼ਨ ਜੀ ਨੇ ਜਿਹੜੇ ਵੀ ਸਿਧਾਂਤ ਦਿੱਤੇ, ਉਹ ਗੁਰੂ ਨੂੰ ਸਮਰਪਿਤ ਅਤੇ ਉਹ ਅਕਾਲ ਪੁਰਖ ਨਾਲ ਜੁੜੇ ਹੋਏ। ਉਸ ਤੋਂ ਬਾਅਦ ਭਲਾਈ ਦੇ ਵਾਸਤੇ ਹੀ ਕਿਹਾ ਨਾ। ਅਕਾਲ ਪੁਰਖ ਕੋ ਅੱਲਾ ਕਹੀਐ ਸ਼ੇਖਾਂ ਆਈ ਵਾਰੀ। ਜਦੋਂ ਸ਼ੇਖਾਂ ਦੀ ਵਾਰੀ ਆਈ, ਉਦੋਂ ਅਕਾਲ ਪੁਰਖ ਨੂੰ ਉਹਨਾਂ ਨੇ ਹੀ ਅੱਲਾ ਕਿਹਾ। ਇਸੇ ਕਰਕੇ ਧਰਮ ਦਾ ਫਲਸਫਾ ਹੀ ਭਲੇ ਨਾਲ ਜੁੜਿਆ ਹੈ। ਜੇ ਤੁਸੀਂ ਭਲਾ ਕਰਨ ਲੱਗ ਗਏ ਕਿਸੇ ਦਾ, ਲੋੜ ਪੈਣ ਤੇ ਕਿਸੇ ਨਾਲ ਖੜਨ ਲੱਗ ਗਏ, ਤਾਂ ਸਮਝ ਲਓ ਤੁਸੀਂ ਅਸਲੀ ਧਰਮੀ ਹੋ, ਗੁਰੂ ਦੇ ਪਿਆਰੇ ਹੋ।